1,
ਵਧੀਆ ਜੋੜੀ ਆ ਮੇਰਾ ਵੀਰ, ਹਿਲ ਜੁਲ ਨਾ ਕਰਿਓ ਕੋਈ ਹੁਣ, ਬੈਠ ਕੇ ਦੇਖੋ।
2, 3, 4, 5, 6, 7, 8, 9, 10, 11, 12, 13, 14,
3:45 ਬਈ 1 ਮਿੰਟ ਦੇ।
15,
ਰਾਸੀ ਬੋਲ ਦਾ ਗੁਰਮਿੰਦਰ ਸਿੰਘ ਪ੍ਰਧਾਨ ਰੁੜਕਾ ਖੁਰਦ ਦਾ ਚੱਲਦਾ ਜੀ।
16,
ਜਿੰਦਰ ਸਹੋਤੇ ਦਾ, ਜਤਿੰਦਰ ਆਸਟ੍ਰੇਲੀਆ ਦਾ, ਕੁਲਵਿੰਦਰ ਜਰਮਨ, ਸੋਨੂ ਮਾਲਾ ਦਾ।
17, 18,
ਉੱਪਰਲੇ ਪਾਸੇ
19,
ਬਲਕਾਰ ਸਿੰਘ ਸੰਘੇ ਖਾਲਸਾ, ਮਨਜੀਤ ਸਿੰਘ ਸੂਲਜਗੀਰ ASSR Punjab police,
20, 21,
Billa Pir ਬਾਂਸੀਆਂ ਹਕਾਵਾ ਇਸ ਯੋਗ ਦਾ।
22,
ਬਹੁਤ ਵਧੀਆ ਚੱਲਦੀ ਵੀ ਜੋਗ ਇਦਾਂ ਮੇਰਾ ਵੀਰ ਖਿਆਲ ਨਾਲ ਹਕਾਈ ਕਰੀ ਚੱਲਿਓ।
23, 24, 25, 26, 27,
ਕਰਨ ਘੱਟ 26.5 ਗੇੜੇ 2 ਮਿੰਟ ਵੇ।
28,
ਖਿਆਲ ਨਾਲ ਵੇ, ਖਿਆਲ ਨਾਲ।
29, 30, 31,
ਖਿਆਲ ਨਾਲ ਵੇ।
32, 33, 34,
ਛੱਡ ਕੇ ਪੁੱਛ ਬਈ, ਛੱਡ ਕੇ।
35, 36, 37, 38, 39,
ਪੂਰੇ 39 ਗੇੜੇ ਵੀ 3 ਮਿੰਟਾਂ ਦੇ।
40,
ਛੱਡ ਕੇ ਪੁੱਛ ਬਈ, ਹਰੇਕ ਗੇੜੇ ਨਾ ਮਾਰੋ, ਇੰਨੇ ਜ਼ੋਰ ਨਾਲ ਬੋਲੋ, ਥੋੜਾ ਪਿਆਰ ਨਾਲ ਦੱਸੀ ਚੱਲੋ।
41,
ਬਹੁਤ ਸੋਹਣੀ ਜੋਗ ਚੱਲਦੀ ਆ।
42, 43, 44,
ਇਹਨਾਂ ਦੇ ਮਗਰ 24 ਨੰਬਰ ਵਾਲੇ ਕਰ ਲਓ ਤਿਆਰੀ ਬਈ।
45,
ਹਰਕੀਰਤ ਬੈਂਸ ਮਾਲਪੁਰ, ਲਿਓ ਪੁਜਾਰੀ, ਆਪਣੀ ਜੋੜੀ ਵੀ ਤਿਆਰ ਰੱਖੋ।
46, 47, 48,
ਖਿਆਲ ਨਾਲ ਬਿੱਲੇ ਪਾ।
49, 50, 51, 52,
51.5 ਤੋਂ ਕਰਮ ਉੱਪਰ ਆ ਜੀ।
53, 54, 55, 56, 57,
24 ਨੰਬਰ ਵਾਲੇ ਜੋਗ ਲਾ ਕੇ ਕਰ ਲਓ ਵੀ ਹਰਕੀਰਤ ਬੈਂਸ ਮਾਲਪੁਰ ਨਾਵੇ ਬਾਰੋਂ।
58, 59, ਲਾਸਟ ਗੇੜਾ ਜੀ, 60।
ਬਹੁਤ ਵਧੀਆ ਜੋਗ ਚੱਲੀ ਜਾਵੇ, ਮਾਰੋ ਤਾੜੀਆਂ ਜੋਗ ਦੇ ਲਈ। ਤੇ ਸਮਾਂ ਕਰੋ ਨੋਟ, 4 ਮਿੰਟ 40 ਸਕਿੰਟ 37 ਪੁਆਇੰਟ ਹੋਈ। 4:40 37 ਦੇ ਨਾਲ ਸਮਾਂ ਲੱਗਿਆ। ਹਾਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ। ਗੁਰਮਿੰਦਰ ਸਿੰਘ ਪ੍ਰਧਾਨ ਰੁੜਕਾ ਖੁਰਦ, BALKAR SINGH SANGHE KHALSA, Manjeet Singh Sohal ਜਗੀਰ ਦੀ ਜੋਗ ਚੱਲ ਕੇ ਹਟੀ ਆ। ਬਿੱਲੇ ਬੀੜਵਾਂਸੀ ਨੇ ਇਕਾਈ ਕੀਤੀ। 4:40 37 ਦਾ ਸਮਾਂ ਲੱਗਿਆ। ਹਾਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ।